ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਗੁਰ ਸਾਚੈ ਦੀਆ ਭੇਜ ਚਿਰ ਜੀਵਨ ਉਪਜਿਆ ਸੰਜੋਗ। ਉਦਰੈ ਮਾਹੇ ਆਏ ਕੀਆ ਨਿਵਾਸ। ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਵਿੰਦ ਕਾ। ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ। ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੇ, ਸਾਚੇ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਨ, ਬੋਲਾਇਆ ਬੋਲੇ ਗੁਰ ਕੈ ਭਾਣ। ਗੋਝੀ ਛੰਨੀ ਨਾਹੀ ਬਾਤ, ਗੁਰ ਨਾਨਕ ਤੂਠਾ ਕੀਨੀ ਦਾਤ।
ਜੁਗੋ ਜੁਗ ਅਟਲ ਦਸੋ ਪਾਤਸ਼ਾਹ ਕੀ ਆਤਮਿਕ ਸਰੂਪ, ਜਾਗਦੀ ਜੋਤ ਜਹਾਰਾ ਜਹੂਰ, ਸਰਬ ਕਲਾ ਭਰਪੂਰ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਗੁਰੂ ਪਾਤਸ਼ਾਹ ਦੀ ਗੋਦ ਦੇ ਅੰਦਰ ਬੈਠ ਕੇ ਅਗੰਮੀ ਬਾਣੀ ਦੇ ਕੀਰਤਨ ਆਪ ਸੰਗਤਾਂ ਨੇ ਸਰਵਣ ਕੀਤੇ ਨੇ। ਅੱਜ ਦੀਨ ਦੁਨੀ ਦੇ ਪਾਤਸ਼ਾਹ, ਹਲਤ ਪਲਤ ਕੇ ਰਾਖੇ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਹਰਿਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਮਹਾਨ ਪ੍ਰਕਾਸ਼ ਉਤਸਵ ਹੈ, ਜਿੱਥੇ ਭਾਈ ਨੰਦ ਲਾਲ ਜੀ ਬੜੇ ਸੁੰਦਰ ਫਰਮਾਨ ਪਏ ਕਰਦੇ ਨੇ ਕਿ ਧੰਨ ਧੰਨ ਸਤਿਗੁਰੂ ਸ੍ਰੀ ਹਰਿਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਨੇ, ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਬਖਸ਼ਿੰਦ ਨੇ, ਬਖਸ਼ਿਸ਼ਾਂ ਦੇ ਮਾਲਕ ਨੇ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਅਤੇ ਕਹਿੰਦੇ ਵੱਡੇ ਵੱਡੇ ਪਾਪੀ ਅਤੇ ਦੁਖੀ ਉਹਨਾਂ ਦੀ ਮਿਹਰ ਨਾਲ, ਮਿਹਰ ਦੇ ਸਦਕਾ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਜੀ ਦੇ ਦਰ ਤੇ ਪ੍ਰਵਾਨ ਹੋ ਗਏ। ਭਾਈ ਨੰਦ ਲਾਲ ਜੀ ਲਿਖਦੇ ਨੇ, ਗੁਰੂ ਹਰਗੋਬਿੰਦ ਆ ਸਰਾਪਾ ਕਰਮ ਕੇ ਮਕਬੂਲ ਸੂਦ ਜੋ ਸਕੀ ਵਾ ਦਇਮ। ਐਸੇ ਦੀਨ ਦਿਆਲ ਕਿਰਪਾਲੂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੇ ਬਾਬਤ ਭਾਈ ਗੁਰਦਾਸ ਸਾਹਿਬ ਜੀ ਬੜੇ ਸੁੰਦਰ ਫਰਮਾਨ ਕਰਦੇ ਨੇ। ਉਹ ਕਹਿੰਦੇ ਨੇ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹਾਂ ਪਾਤਸ਼ਾਹ ਅਡੋਲਾ। ਦੀਨ ਅਤੇ ਦੁਨੀ ਦੇ ਪਾਤਸ਼ਾਹ ਨੇ ਮਹਾਰਾਜ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਛੇਵੇਂ ਸਰੂਪ ਨੇ। ਆਓ ਕੁਝ ਟੂਕ ਮਾਤਰ ਵਿਚਾਰ ਗੁਰੂ ਪਾਤਸ਼ਾਹ ਦੇ ਮਹਾਨ ਪ੍ਰਕਾਸ਼ ਉਤਸਵ ਦੇ ਸੰਬੰਧ ਦੇ ਅੰਦਰ ਸੱਚੇ ਪਾਤਸ਼ਾਹ ਦੇ ਮਹਾਨ ਇਤਿਹਾਸ ਦੇ ਵਿੱਚੋਂ ਪਾ ਕੇ ਸਮੇਂ ਦੀ ਸੀਮਾ ਦੇ ਵਿੱਚ ਰਹਿ ਕੇ ਆਪਾਂ ਸਮਾਪਤੀ ਕਰਨੀ ਹੈ। ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸੀਸ ਝੁਕਾ ਕੇ ਗੁਰਦੇਵ ਦਾ ਮਹਾਨ ਇਤਿਹਾਸ ਸਰਵਣ ਕਰਨ ਤੋਂ ਪਹਿਲਾਂ ਅਸੀਸ ਬਖਸ਼ਦੇ ਹੋਏ ਪਿਆਰ ਸਹਿਤ ਬੋਲੋ ਜੀ, ਸਤਨਾਮ ਸ੍ਰੀ ਵਾਹਿਗੁਰੂ।
ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸੋਢੀ ਸੁਲਤਾਨ, ਉਹਨਾਂ ਦੇ ਗ੍ਰਹਿ ਵਿਖੇ ਤਿੰਨ ਪੁੱਤਰ ਪੈਦਾ ਹੁੰਦੇ ਨੇ। ਸਭ ਤੋਂ ਵੱਡੇ ਨੇ ਬਾਬਾ ਪ੍ਰਿਥੀ ਚੰਦ, ਫਿਰ ਬਾਬਾ ਮਹਾਦੇਵ ਜੀ ਤੇ ਤੀਜੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਸਮਾਂ ਬੀਤਦਾ ਜਾਂਦਾ ਹੈ। ਪ੍ਰਿਥੀ ਚੰਦ ਜੀ ਜਿਹੜੇ ਨੇ ਉਹ ਬਾਹਰੋਂ ਜੋ ਮਾਇਆ ਇਤ ਆਦਿਕ ਆਉਂਦੀ ਹੈ ਉਸ ਦਾ ਹਿਸਾਬ ਕਿਤਾਬ ਰੱਖਦੇ ਨੇ। ਵੱਡੇ ਹੋਣ ਦੇ ਨਾਤੇ ਸਾਰਾ ਹਿਸਾਬ ਕਿਤਾਬ ਕਰਦੇ ਨੇ। ਜਦੋਂ ਸਮੇਂ ਦੀ ਚਾਲ ਨੇ ਕਰਵਟ ਆਪਣੀ ਸਮੇਂ ਦੀ ਚਾਲ ਦੇ ਨਾਲ ਚੱਲਦਾ ਰਿਹਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਵਡਿਆਈ ਹੈ, ਇਸ ਦੇ ਵਿੱਚ ਵੱਡੇ ਤੇ ਛੋਟੇ ਦੀ ਇਹ ਨਹੀਂ ਕਿ ਇਹ ਵੱਡਾ ਹੈ ਇਹ ਛੋਟਾ ਹੈ, ਇਹ ਬਾਤ ਨਹੀਂ। ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਜੋ ਦਾਤ ਇਲਾਹੀ ਦਾਤ ਹੈ, ਇਹ ਧੁਰੋਂ ਦਰਗਾਹ ਤੋਂ ਮਹਾਰਾਜ ਸੱਚੇ ਪਰਮੇਸ਼ਰ ਦੀ ਲਿਖੀ ਹੋਈ ਹੈ। ਜੋ ਅਧਿਕਾਰੀ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਗੁਰਤਾ ਗੱਦੀ ਦਾ ਤਿਲਕ ਦੇ ਦਿੰਦੇ ਨੇ, ਉਸ ਵੇਲੇ ਘਰ ਦੇ ਅੰਦਰ ਪ੍ਰਿਥੀ ਚੰਦ ਬੜਾ ਵਿਰੋਧ ਕਰਦਾ ਹੈ। ਵਿਰੋਧ ਕਰਦਾ ਹੋਇਆ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਕੋਈ ਵਿਰੋਧ ਨਹੀਂ ਹੋਇਆ। ਗੁਰੂ ਪਾਤਸ਼ਾਹ ਨਿਮਰਤਾ ਦੇ ਪੁੰਜ ਨੇ, ਸ਼ਾਂਤੀ ਦੇ ਪੁੰਜ ਨੇ। ਦਾਤਾਰ ਸੱਚੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਆਹ ਹੋਏ ਨੂੰ ਕਾਫੀ ਸਮਾਂ ਬਤੀਤ ਹੋ ਗਿਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਅੰਦਰ ਪੁੱਤਰ ਦੀ ਦਾਤ ਨਹੀਂ। ਸੰਗਤਾਂ ਬਾਹਰੋਂ ਭੇਟਾ ਲੈ ਕੇ ਗੁਰੂ ਪਾਤਸ਼ਾਹ ਦੇ ਚਰਨ ਪਰਸਦੀਆਂ ਨੇ। ਬੜੀਆਂ ਭੇਟਾਵਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪੰਜਵੀਂ ਜੋਤ ਨੇ ਉਹਨਾਂ ਕੋਲ ਆਉਂਦੀਆਂ ਨੇ। ਇਸ ਨੂੰ ਵੇਖ ਕੇ ਬਾਬਾ ਪ੍ਰਿਥੀ ਚੰਦ ਦੀ ਧਰਮ ਸੁਪਤਨੀ ਬੀਬੀ ਕਰਮ ਉਹ ਆਪਸ ਦੇ ਵਿੱਚ ਕਹਿੰਦੇ, ਇਹ ਜਿਹੜੇ ਸੁੰਦਰ ਵਸਤੂਆਂ ਨੇ, ਸੁੰਦਰ ਭੇਟਾਵਾਂ ਨੇ, ਜੇ ਤੁਸੀਂ ਗੁਰਤਾ ਗੱਦੀ ਤੇ ਬੈਠਦੇ ਇਹ ਸਾਰੀਆਂ ਭੇਟਾਵਾਂ ਆਪਾਂ ਨੂੰ ਮਿਲਣੀਆਂ ਸਨ। ਪ੍ਰਿਥੀ ਚੰਦ ਦੇ ਘਰ ਪੁੱਤਰ ਮਿਹਰਬਾਨ ਪੈਦਾ ਹੋਇਆ।
ਪ੍ਰਿਥੀ ਚੰਦ ਤੇ ਉਸ ਦੀ ਧਰਮ ਸੁਪਤਨੀ ਆਪਸ ਦੇ ਵਿੱਚ ਬਾਤ ਕਰਦੇ ਨੇ, ਕਹਿੰਦੇ ਇਹਨਾਂ ਦੇ ਘਰ ਤੇ ਔਲਾਦ ਹੈ ਨਹੀਂ ਅਤੇ ਨਾ ਹੀ ਹੋਣੀ ਹੈ। ਇਹ ਸਾਰਾ ਕੁਝ ਹੀ ਜਿੰਨੀਆਂ ਵਸਤੂਆਂ ਨੇ, ਜੋ ਕੁਝ ਵੀ ਹੈ, ਇਹਨਾਂ ਤੋਂ ਬਾਅਦ ਮੇਰੇ ਪੁੱਤਰ ਮਿਹਰਬਾਨ ਨੇ ਗੁਰਤਾ ਗੱਦੀ ਦਾ ਅਧਿਕਾਰੀ ਬਣਨਾ ਹੈ। ਇਹ ਬਾਤ ਜਦੋਂ ਬਾਬਾ ਪ੍ਰਿਥੀ ਚੰਦ ਦੀ ਦਾਸੀ ਇਹ ਸਾਰੀਆਂ ਬਾਤਾਂ ਸੁਣਦੀਆਂ ਹੈ, ਉਸ ਨੇ ਇੱਧਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਅੰਦਰ ਇੱਕ ਦਾਸੀ ਕੰਮ ਕਰਦੀ ਹੈ। ਆਪਣੇ ਲੈਵਲ ਤੇ ਹੀ ਬੰਦਾ ਆਪਣੀ ਬਾਤ ਕਰਦਾ ਹੈ। ਉਹ ਉਹਨਾਂ ਹੰਕਾਰ ਅਤੇ ਹਉਮੈ ਭਰੇ ਬੋਲਾਂ ਨੂੰ ਬਾਬਾ ਪ੍ਰਿਥੀ ਚੰਦ ਦੀ ਦਾਸੀ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਦਾਸੀ ਨੂੰ ਜਦੋਂ ਦੱਸਦੀ ਹੈ, ਉਹ ਬਾਤ ਜਦੋਂ ਮਾਤ ਗੰਗਾ ਨੂੰ ਪਤਾ ਲੱਗਦੀ ਹੈ ਤਾਂ ਮਾਤਾ ਗੰਗਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਬੇਨਤੀ ਕੀਤੀ, ਦਾਤਾ ਜੀ ਤੁਹਾਡੇ ਘਰ ਦੇ ਅੰਦਰੋਂ, ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਇੱਥੋਂ ਦੀਨ ਦੁਨੀਆ ਜਿਹੜੀਆਂ ਨੇ ਉਹ ਸਾਰੇ ਆਪਣੀ ਆਪਣੀ ਝੋਲੀਆਂ ਅੱਡਦੇ ਨੇ ਤੇ ਝੋਲੀਆਂ ਭਰ ਕੇ ਜਾਂਦੇ ਨੇ। ਕਹਿੰਦੇ ਮੇਰੇ ਤੇ ਵੀ ਕਿਰਪਾ ਕਰੋ। ਹੁਣ ਵਡਿਆਈ ਬਖਸ਼ਿਸ਼ ਕਰਨੀ ਹੈ। ਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਵਡਿਆਈ ਬਖਸ਼ਿਸ਼ ਕਰਦੇ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਤੁਸੀਂ ਬਾਬਾ ਬੁੱਢਾ ਜੀ ਜੋ ਬੀੜ ਸਾਹਿਬ ਸੇਵਾ ਕਰਦੇ ਨੇ ਉਹਨਾਂ ਦੇ ਕੋਲ ਜਾਓ, ਇਹ ਦਾਤ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਉਹ ਬਖਸ਼ਿਸ਼ ਕਰਕੇ ਦੇਣਗੇ। ਹੁਣ ਅਗਲੇ ਦਿਨ ਬੜੇ ਮਿੱਠੇ ਮਿਠਾਨ ਭੋਜਨ ਇਤ ਆਦਿਕ ਤਿਆਰ ਕਰਵਾ ਕੇ ਰਥ ਤੇ ਚੜ੍ਹ ਕੇ ਜਦੋਂ ਇੱਕ ਕਾਫਲਾ ਜਦੋਂ ਬੀੜ ਸਾਹਿਬ ਪਹੁੰਚਦਾ ਹੈ, ਕਿਉਂਕਿ ਜੋ ਗੁਰੂ ਕੇ ਮਹਿਲ ਹੁੰਦੇ ਸਨ ਉਹਨਾਂ ਦੇ ਰਥਾਂ ਨੂੰ ਗੁੰਬਦ ਸੋਨੇ ਦਾ ਲੱਗਾ ਹੁੰਦਾ ਸੀ ਅਤੇ ਅੱਗੇ ਇੱਕ ਧਵਜ ਵੀ ਝੂਲਦਾ ਹੁੰਦਾ ਸੀ। ਬਾਬਾ ਬੁੱਢਾ ਜੀ ਧੂੜ ਉੜਦੀ ਵੇਖ ਕੇ, ਕਿਉਂਕਿ ਘੋੜੇ ਬੈਲ ਗੱਡੀਆਂ ਇਤ ਆਦਿਕ ਆ ਰਹੇ ਨੇ, ਧੂੜ ਉੜਦੀ ਵੇਖ ਕੇ ਕਹਿੰਦੇ ਇਹ ਕੌਣ ਆ ਰਿਹਾ ਹੈ? ਸਿੱਖ ਕਹਿੰਦੇ ਨੇ ਇਹ ਗੁਰੂ ਕੇ ਮਹਿਲ ਜਾ। ਬਾਬਾ ਬੁੱਢਾ ਜੀ ਨੇ ਸੁਭਾਵਿਕ ਬਚਨ ਕਰ ਦਿੱਤੇ ਕਿ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ। ਜਦੋਂ ਮਾਤ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਪਹੁੰਚਦੇ ਨੇ, ਉੱਥੇ ਬਾਬਾ ਬੁੱਢਾ ਜੀ ਨੇ ਇਹ ਬਚਨ ਜਦੋਂ ਮਾਤ ਗੰਗਾ ਜੀ ਨੇ ਸੁਣੇ ਕਿ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ ਨੇ, ਕਹਿੰਦੇ ਲੈਣ ਤੇ ਕੁਝ ਦਾਤ ਆਈ ਸੀ ਉਹ ਤੇ ਭੁੱਲ ਗਈ, ਪਰ ਇਹ ਪਤਾ ਹੈ ਕਿ ਬਾਬਾ ਬੁੱਢਾ ਜੀ ਦੇ ਕੀਤੇ ਹੋਏ ਬਚਨ ਕਦੇ ਆਲਾ ਨਹੀਂ ਜਾਂਦੇ। ਉਹ ਬਚਨ ਵੀ ਬਾਅਦ ਦੇ ਵਿੱਚ ਪੂਰੇ ਹੋਏ।
ਤੇ ਵਾਪਸ ਆਉਂਦੇ ਨੇ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਵਿਥਿਆ ਸੁਣਾਉਂਦੇ ਨੇ। ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਨਿਮਰਤਾ ਦੇ ਪੁੰਜ, ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕੁਝ ਦਾਤ ਲੈਣੀ ਹੋਏ ਤਾਂ ਫਿਰ ਬੜੇ ਪਿਆਰ ਅਤੇ ਨਿਮਰਤਾ ਦੇ ਨਾਲ, ਪ੍ਰੇਮ ਭਾਵ ਦੇ ਨਾਲ ਜਾਣਾ ਚਾਹੀਦਾ। ਉਹ ਬਚਨ ਮੰਨ ਕੇ ਗੁਰੂ ਅਰਜਨ ਮਹਾਰਾਜ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਤਸ਼ਾਹ ਦੇ ਬਚਨ ਮੰਨ ਕੇ ਅਗਲੇ ਦਿਨ ਮਿੱਸੇ ਪ੍ਰਸਾਦੇ ਹੱਥੀਂ ਤਿਆਰ ਕਰਦੇ ਨੇ। ਲੱਸੀ ਦਾ ਛੰਨਾ ਦਾਸੀ ਦੇ ਸਿਰ ਤੇ ਚੁਕਾਉਂਦੇ ਨੇ। ਆਪ ਜਿਹੜਾ ਭੋਜਨ ਪ੍ਰਸਾਦਾ ਇਤ ਆਦਿ ਹੈ, ਉਹ ਆਪ ਚੁੱਕ ਕੇ ਸਿਰ ਤੇ ਲੈ ਕੇ ਨੰਗੇ ਪੈਰੀਂ ਬੀੜ ਸਾਹਿਬ ਪਹੁੰਚਦੇ ਨੇ। ਧੰਨ ਬਾਬਾ ਬੁੱਢਾ ਜੀ ਉਸ ਵੇਲੇ ਜਦੋਂ ਮਾਤ ਗੰਗਾ ਜੀ ਪ੍ਰਸਾਦੇ ਲੈ ਕੇ ਆਉਂਦੇ ਨੇ, ਕਹਿੰਦੇ ਮਾਤਾ ਜੀ ਲਿਆਓ, ਬੜੀ ਭੁੱਖ ਲੱਗੀ। ਭੋਜਨ ਛਕਦੇ ਨੇ, ਬਿਨਾਂ ਹੀ ਮੰਗਿਆਂ ਜਦੋਂ ਗੰਢਾ ਭੰਨਿਆ ਉਸ ਦੇ ਵਿੱਚੋਂ ਗਿਟਕ ਨਿਕਲੀ, ਦੂਰ ਜਾ ਕੇ ਡਿੱਗੀ। ਬਚਨ ਕਰ ਦਿੱਤਾ ਕਿ ਤੁਹਾਡੇ ਘਰ ਐਸਾ ਪੁੱਤਰ ਪੈਦਾ ਹੋਵੇਗਾ ਜੋ ਜ਼ੁਲਮਾਂ ਦੇ ਨਾਸ ਇਸ ਤਰ੍ਹਾਂ ਕਰੇਗਾ ਜਿਵੇਂ ਗੰਢੇ ਦੀ ਗਿੱਟਕ ਗਈ, ਇਸ ਤਰ੍ਹਾਂ ਜ਼ਾਲਮਾਂ ਦੇ ਸਿਰ ਭੰਨੇ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਬਚਨ ਹੋਏ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਰ ਤੋਂ ਇਹ ਜਿਹੜੀ ਦਾਤ ਜਿਹੜੀ ਪ੍ਰਾਪਤ ਧੰਨ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੈ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਆ ਜਾਂਦੇ ਨੇ। ਸਮਾਂ ਬੀਤਦਾ ਜਾਂਦਾ ਹੈ। ਸਤਿਗੁਰੂ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹਾੜ ਹਾੜ ਵਦੀ ਇੱਕ ਸੰਮਤ ਸੋਲਾਂ ਸੌ ਬਵੰਜਾ ਨੂੰ ਗੁਰੂ ਕੀ ਵਡਾਲੀ ਵਿਖੇ ਧੰਨ ਧੰਨ ਪਿਤਾ, ਜਿਹਨੂੰ ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਬਚਨ ਕਰਦੇ ਨੇ, ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਮਾਤ ਗੰਗਾ ਜੀ ਦੀ ਕੁੱਖ ਤੋਂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਜਿਸ ਨੂੰ ਗੁਰਦੇਵ ਸੱਚੇ ਪਾਤਸ਼ਾਹ ਪਵਿੱਤਰ ਬਾਣੀ ਦੇ ਅੰਦਰ ਬੜੇ ਸੁੰਦਰ ਬਚਨ ਕਰਦੇ ਨੇ। ਕਹਿੰਦੇ ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰੂ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰੂ ਦੇਖਿਆ ਜਾਏ। ਕਹਿੰਦੇ ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਪਿਤਾ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਧੰਨਤਾ ਦੇ ਯੋਗ ਹੈ ਨੇ, ਧੰਨ ਧੰਨਤਾ ਦੇ ਯੋਗ ਹੋ। ਕੁਲ ਉਹ ਸੋਢੀ ਵੰਸ਼ ਦੀ ਕੁਲ, ਉਹ ਸੋਢੀਆਂ ਦੀ ਕੁਲ ਜਿਹੜੀ ਉਹ ਧੰਨਤਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕੁਲ, ਉਹ ਧੰਨਤਾ ਦੇ ਯੋਗ ਹੈ ਸੀ ਤੇ ਧੰਨਤਾ ਦੇ ਯੋਗ ਹੋਰ ਹੋ।
ਧੰਨ ਧੰਨ ਮਾਤਾ ਗੰਗਾ ਜੀ ਧੰਨਤਾ ਦੇ ਯੋਗ ਹੋ ਗਏ। ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ। ਉਸ ਤੋਂ ਬਾਅਦ ਵੀ ਪ੍ਰਿਥੀ ਚੰਦ ਨੇ ਆਪਣੇ ਅੰਦਰ ਦੀ ਈਰਖਾ ਛੱਡੀ ਨਹੀਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਾਰਨ ਦੇ ਵਿਉਂਤਬੰਦੀ ਕਰਦਾ ਹੈ। ਉਸ ਨੇ ਦਾਈ ਨੂੰ ਪੈਸੇ ਦੇਣੇ ਕਾਰਮ ਕੇ ਕਿ ਤੈਨੂੰ ਇਤਨੇ ਪੈਸੇ ਦਿਆਂਗੇ, ਤੂੰ ਆਪਣੇ ਅਸਥਨਾਂ ਤੇ ਜ਼ਹਿਰ ਲਗਾ ਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਜੋ ਨੇ ਕਹਿੰਦੇ ਉਹਨਾਂ ਨੂੰ ਉਹਨਾਂ ਨੂੰ ਕਹਿੰਦੇ ਭਾਈ ਜ਼ਹਿਰ ਦੇ ਕੇ ਮਾਰਨਾ ਹੈ। ਦਾਈ ਅਸਥਨਾਂ ਤੇ ਜ਼ਹਿਰ ਲਾ ਕੇ ਆਉਂਦੀ ਹੈ। ਗੁਰਦੇਵ ਪਾਤ ਸੱਚੇ ਪਾਤਸ਼ਾਹ ਜੀ ਦਾ ਤੇ ਕੁਝ ਨਹੀਂ ਵਿਗੜਦਾ, ਪਰ ਉਹ ਦਾਈ ਵੀ ਉਸ ਦੀ ਮੌਤ ਹੋ ਜਾਂਦੀ, ਮਰ ਜਾਂਦੀ ਹੈ ਦਾਈ। ਫੇਰ ਇਸ ਨੇ ਦੁਬਾਰਾ ਫੇਰ ਕੋਸ਼ਿਸ਼ ਕੀਤੀ, ਇੱਕ ਸਪੇਰਾ ਨੂੰ ਗੰਢਿਆ, ਸਪੇਰੇ ਨੂੰ ਕਿਹਾ ਕਿ ਤੈਨੂੰ ਦਿਆਂਗੇ ਬਹੁਤ, ਤੈਨੂੰ ਖੁਸ਼ ਕਰ ਦਿਆਂਗੇ, ਪੈਸੇ ਦਿਆਂਗੇ, ਤੈਨੂੰ ਬੜਾ ਮਾਲ ਧਨ ਵੀ ਦਿਆਂਗੇ, ਅਸਬਾਬ ਵੀ ਦਿਆਂਗੇ, ਕਿ ਤੁਸੀਂ ਸੱਪ ਛੱਡਣਾ ਹੈ ਉਸ ਕਮਰੇ ਦੇ ਅੰਦਰ ਜਿਸ ਦੇ ਅੰਦਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ। ਉਹ ਸੱਪ ਛੱਡਦਾ ਹੈ। ਗੁਰਦੇਵ ਸੱਚੇ ਪਾਤਸ਼ਾਹ ਜੀ ਸੱਪ ਦੀ ਸਿਰੀ ਨੂੰ ਪਕੜ ਕੇ ਸੱਪ ਦਾ ਵੀ ਕਲਿਆਣ ਕਰ ਦਿੰਦੇ ਨੇ। ਤੀਜਾ ਵਾਰ ਫੇਰ ਕਰਦਾ ਹੈ। ਇੱਕ ਬ੍ਰਾਹਮਣ ਖਡਾਵਾ ਜਿਹੜਾ ਹੈ ਉਹ ਉਸ ਨੂੰ ਪ੍ਰਿਥੀ ਚੰਦ ਗੰਢਦਾ ਹੈ, ਉਸ ਨੂੰ ਲਾਲਚ ਦਿੰਦਾ ਹੈ, ਉਸ ਨੂੰ ਲਾਲਚ ਦੇ ਕੇ ਕਹਿੰਦਾ ਹੈ ਕਿ ਤੂੰ ਉਸ ਗੁਰਦੇਵ ਸੱਚੇ ਪਾਤਸ਼ਾਹ ਦੇ ਖਡਾਵਾ ਹੈ, ਤੇਰੇ ਤੇ ਕਿਸੇ ਨੇ ਸ਼ੱਕ ਵੀ ਨਹੀਂ ਕਰਨਾ, ਤੂੰ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦੇ ਕਿਸੇ ਨਾ ਕਿਸੇ ਤਰ੍ਹਾਂ ਕਹਿੰਦੇ ਖਤਮ ਕਰਨਾ ਹੈ, ਤਾਂ ਜੋ ਗੁਰਤਾ ਗੱਦੀ ਦਾ ਜਿਹੜਾ ਵਾਰਸ ਹੈ ਮੇਰਾ ਪੁੱਤਰ ਬਣ ਜਾਵੇ। ਹੁਣ ਬ੍ਰਾਹਮਣ ਵੀ ਲਾਲਚ ਦੇ ਵਿੱਚ ਆ ਕੇ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਗੁਰਦੇਵ ਸੱਚੇ ਪਾਤਸ਼ਾਹ ਨੂੰ ਖਿਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਪਰਮੇਸ਼ਵਰ ਜੇ ਰੱਖਣ ਵਾਲਾ ਹੈ ਫਿਰ ਉਸ ਨੂੰ ਦੁਨੀਆ ਕੋਈ ਮਾਰ ਨਹੀਂ ਸਕਦੀ, ਚਾਹੇ ਲੱਖਾਂ ਬਾਹਾਂ ਵੀ ਜ਼ੋਰ ਕਿਉਂ ਨਾ ਲਾ ਲੈਣ, ਜੇ ਰੱਖਣ ਵਾਲਾ ਪਰਮੇਸ਼ਵਰ ਹੋਵੇ ਉਸ ਦਾ ਕੁਝ ਵਿਗਾੜ ਨਹੀਂ ਸਕਦੀਆਂ। ਸਤਿਗੁਰੂ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਨੇ ਉਹ ਦਹੀਂ ਨਾ ਖਾਧੀ।
ਉਸ ਦਹੀਂ ਨੂੰ ਜਦੋਂ ਕੁੱਤਿਆਂ ਨੂੰ ਪਾਇਆ, ਕੁੱਤਿਆਂ ਦੀ ਮੌਤ ਹੁੰਦੀ ਹੈ। ਉਹ ਬ੍ਰਾਹਮਣ ਵੀ ਜਿਹੜਾ ਉਹ ਸੂਲ ਹੋ ਕੇ, ਦਰਦ ਹੋ ਕੇ ਉਸ ਦੀ ਮੌਤ ਹੋ ਜਾਂਦੀ ਹੈ। ਗੁਰਦੇਵ ਨੇ ਉਹ ਬਚਨ ਬਾਣੀ ਦੇ ਵਿੱਚ ਵੀ ਦਰਜ ਦਰਜ ਕੀਤੇ ਨੇ। ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ, ਦਰਦ ਹੋ ਕੇ ਉਹ ਬ੍ਰਾਹਮਣ ਵੀ ਮਰ ਗਿਆ। ਐਸੇ ਦੀਨ ਦੁਨੀ ਦੇ ਮਾਲਕ ਧੰਨ ਧੰਨ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਦੀ ਛੇਵੀਂ ਜੋਤ, ਛੇਵੇਂ ਸਰੂਪ, ਜਿਨ੍ਹਾਂ ਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਬੜੇ ਸੁੰਦਰ ਫਰਮਾਨ ਕਰਦੇ ਨੇ। ਉਹ ਕਹਿੰਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਪੰਜ ਪਿਆਲੇ ਕਿਹੜੇ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਪੰਚਮ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਉਹਨਾਂ ਨੇ ਕਹਿੰਦੇ ਫਿਰ ਕਿਹੜੇ ਪੰਜ ਪਿਆਲੇ? ਸਤ, ਸੰਤੋਖ, ਦਇਆ, ਧਰਮ ਅਤੇ ਧੀਰਜ ਦੇ ਇਹ ਪੰਜ ਪਿਆਲੇ ਪੀਤੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਤ ਰੱਖਿਆ, ਸੰਤੋਖ ਰੱਖਿਆ, ਦਇਆ ਧਾਰਨ ਕੀਤੀ, ਧਰਮ ਧਾਰਨ ਕੀਤਾ, ਧੀਰਜ ਧਾਰਨ ਕੀਤੀ। ਹੁਣ ਛਠਮ ਪੀਰ ਬੈਠਾ ਗੁਰ ਭਾਰੀ। ਭਾਈ ਸਾਹਿਬ ਜੀ ਕਹਿੰਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ, ਪੁੱਛਨ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ, ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਰ ਨਿਹਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਰ ਖਿਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਐਸੇ ਦੀਨ ਦੁਨੀ ਦੇ ਮਾਲਕ, ਲੋਕ ਅਤੇ ਪਰਲੋਕ ਦੇ ਸਹਾਇਕ ਸਤਿਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਛੇਵੇਂ ਸਰੂਪ, ਜਿਨ੍ਹਾਂ ਨੇ ਦੋ ਤਲਵਾਰਾਂ ਬੱਧੀਆਂ, ਬੜੇ ਸੁੰਦਰ ਬੜੇ ਫਰਮਾਨ ਕਰਦੇ ਨੇ। ਬਾਬਾ ਨੱਥਾ ਜੀ, ਭਾਈ ਅਬਦੁੱਲਾ ਜੀ ਢਾਡੀ ਜਿਹੜੇ ਨੇ ਪਿੰਡ ਸੁਰ ਸਿੰਘ ਦੇ ਰਹਿਣ ਵਾਲੇ, ਉਹਨਾਂ ਨੇ ਜਦੋਂ ਗੱਦੀ ਨਿਸ਼ਾਨ ਅਕਾਲ ਤਖਤ ਤੇ ਹੁੰਦੇ ਨੇ, ਉੱਥੇ ਫਿਰ ਉਹਨਾਂ ਨੇ ਵਾਰ ਗਾਈ। ਕਹਿੰਦੇ ਦੋ ਤਲਵਾਰੀ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗਰ ਦਰਵਾਜ਼ਾ ਬਲਖ ਵਖੀਰ ਦੀ, ਨਾਲ ਸਿਪਾਹੀ ਨੀਰ ਨਾਲ ਨਾਲ ਦੁਸ਼ਟਾ ਕਰੇ ਤਕੀਰ ਦੀ, ਪੱਗ ਤੇਰੀ ਕਿ ਜਹਾਂਗੀਰ ਦੀ।
ਐਸੇ ਦੀਨ ਦਿਆਲ ਧੰਨ ਧੰਨ ਸਤਿਗੁਰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਦੇ ਸ੍ਰੀ ਹਰਿਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪ੍ਰਕਾਸ਼ ਉਤਸਵ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਇਤਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਸਤਿਗੁਰੂ ਸੱਚੇ ਪਾਤਸ਼ਾਹ ਭੁੱਲਾਂ ਬਖਸ਼ਣਹਾਰ ਨੇ। ਪਵਿੱਤਰ ਬਾਣੀ ਦੇ ਅੰਦਰ ਮੇਰੇ ਗੁਰਦੇਵ ਜੀ ਫਰਮਾਨ ਕਰਦੇ ਨੇ, ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ ਇਹ ਬਾਰੀ। ਗੁਰੂ ਕੀ ਸੰਗਤ ਭੁੱਲਾਂ ਚੁੱਕਾਂ ਦੀ ਮੁਆਫੀ ਬਖਸ਼ ਦੇਣੀ। ਇੱਕ ਵਾਰ ਸਮੁੱਚੀਆਂ ਸੰਗਤਾਂ ਨੂੰ ਫੇਰ ਸਤਿਗੁਰੂ ਪਾਤਸ਼ਾਹ ਦੇ ਮਹਾਨ ਪ੍ਰਕਾਸ਼ ਪੁਰਬ ਦੀਆਂ ਕੋਟਾਨ ਕੋਟਾਨ ਵਧਾਈਆਂ ਹੋਵਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।